ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਅੱਜ ਨਾ ਮੈਂ ਲੱਗਾ ਏ ਹੁਣ ਆ ਇੱਥੇ ਘਰ ਦੇ ਆਸੇ-ਪਾਸੇ ਨਾ ਬਹੁਤ ਘਾਹ ਘਾਹ ਜਿਹਾ ਹੋ ਗਿਆ ਸੀ, ਗੰਦ ਜਿਹਾ, ਤੇ ਭੂਆ ਜੀ ਕਹਿ ਰਹੇ ਸੀ ਵੀ ਆਹ ਸਫਾਈ ਕਰਦੀ ਤੇ ਨਾਲੇ ਇੱਥੇ ਪੱਠੇ ਬਣ ਜਾਣਗੇ। ਆ ਜਿਹੜੇ ਵਧੀਆ ਵਧੀਆ ਘਾਹ ਏ ਆਪਾਂ ਕੁਤਰ ਲਾਂਗੇ, ਡੰਗਰਾਂ ਨੂੰ ਪੱਠਿਆਂ ਦੇ ਵਿੱਚ ਕੰਮ ਆ ਜਾਊਗਾ। ਤੇ ਬਾਕੀ ਜਿਹੜਾ ਆ ਗੰਦ ਜਿਹਾ ਇਹ ਸਭ ਸਫਾਈ ਕਰ ਦੇਣੀ ਆਸੇ-ਪਾਸੇ, ਦੇਖ ਸਕਦੇ ਹੋ ਤੁਸੀਂ। ਤੇ ਹੋਰ ਵੀ ਇੱਦਾਂ ਇੱਧਰ ਪਿੱਛੇ ਪਿਛਲੀ ਸਾਈਡ ਘਰ ਦੇ। ਆਹ ਦੇਖੋ ਜੀ, ਕੱਲ੍ਹ ਇੱਥੋਂ ਵੱਢ ਦਿੱਤਾ ਸੀ ਘਾਹ ਜਿਹਾ, ਆਹ ਆਪਾਂ ਵੱਢ ਲਾਂਗੇ, ਸਭ ਸਫਾਈ ਕਰ ਦਾਂਗੇ ਪਿੱਛੇ ਪਿੱਛੇ। ਨਾਲੇ ਆਹ ਮਿਰਚਾਂ ਦੇ ਬੂਟੇ ਥੋੜ੍ਹਾ ਗੁੱਡ ਦੂੰਗਾ ਥਾਂ ਤੇ ਇਹਨਾਂ ਨੂੰ ਪਾਣੀ ਲਾ ਦਿਆ ਕਰਾਂਗੇ ਤੇ ਤੁਰ ਪੈਣਗੇ ਵਧੀਆ। ਹੁਣ ਥੋੜ੍ਹੇ ਜਿਹੇ ਹੋਰ ਤਰ੍ਹਾਂ ਹੋ ਗਏ, ਮੁਰਝਾ ਜਿਹੇ ਗਏ ਨੇ, ਇੱਥੋਂ ਵੀ ਸਫਾਈ ਕਰਨੀ ਹੈ। ਆਹ ਦੇਖੋ ਕਿੰਨਾ ਪਿੱਛੇ ਪਿਛਲੀ ਸਾਈਡ ਗੰਦ ਜਿਹਾ ਚੜ੍ਹ ਜਾਂਦਾ, ਇਹ ਵੀ ਸਭ ਸਫਾਈ ਕਰਨੀ ਆ ਆਸੇ ਪਾਸੇ, ਵਧੀਆ ਲੱਗਦਾ ਫਿਰ। ਤੇ ਵੱਢਦੇ ਹਾਂ ਆਪਾਂ ਆਹ ਜਿਹੜਾ ਘਾਹ ਜਿਹਾ, ਇਹਦੇ ਪੱਠਿਆਂ ਦੇ ਕੰਮ 'ਚ ਆ ਜਾਣਾ, ਡੰਗਰਾਂ ਦੇ ਖਾ ਲੈਣੇ ਡੰਗਰਾਂ ਨੇ, ਥੋੜ੍ਹਾ ਵਧੀਆ ਸਾਫ਼ ਸਾਫ਼ ਜਿਹਾ। ਪੱਲੀ ਵਿਛਾ ਲਈ ਮੈਂ ਉੱਧਰ, ਉੱਥੇ ਪਾਈ ਜਾਣੀ, ਜਿਹੜਾ ਸਹੀ ਸਹੀ ਹੋਊਗਾ ਉਹ ਡੰਗਰਾਂ ਨੂੰ ਪਾ ਦਾਂਗੇ ਆਪਾਂ, ਪੱਠਿਆਂ ਦੇ ਵਿੱਚ ਕੁਤਰ ਲੈਣਾ। ਤੇ ਕਾਂ ਬੜੇ ਹੀ ਉੱਡ ਰਹੇ ਨੇ, ਦੇਖੋ ਆਲੇ ਦੁਆਲੇ ਘੁੰਮ ਰਹੇ ਨੇ ਕਾਂ। ਇੱਥੇ ਨਾ ਅਸੀਂ ਦਲੀਆ ਰੱਖਿਆ ਸੀ ਉੱਤੇ ਭੂਆ ਜੀ ਨੇ ਡੰਗਰਾਂ ਦਾ, ਤੇ ਉਹਦੇ ਵਿੱਚੋਂ ਦਲੀਆ ਖਾ ਖਾ ਕੇ ਚੁੰਝਾਂ 'ਚ ਭਰ ਭਰ ਕੇ ਜਾ ਰਹੇ ਸੀ, ਹੁਣ ਉੱਡ ਗਏ। ਤੇ ਦੋਸਤੋ ਇੱਕ ਨਾ ਤੁਹਾਨੂੰ ਮੈਂ ਬਹੁਤ ਵਧੀਆ ਚੀਜ਼ ਦਿਖਾਉਂਦਾ ਹੈ, ਬਹੁਤ ਇੰਟਰਸਟਿੰਗ। ਸਾਡਾ ਨਾ ਆ ਜਾਂ ਆਪਣਾ ਅਮਰੂਦਾਂ ਦਾ ਬੂਟਾ ਹੈ, ਤੇ ਤੁਸੀਂ ਦੇਖ ਸਕਦੇ ਹੋ ਸਾਡੇ ਅਮਰੂਦਾਂ ਦੇ ਬੂਟੇ 'ਤੇ ਨਾ ਇੱਕ ਪਤਾ ਨਹੀਂ ਕਿਹੜੀ ਚੀਜ਼ ਦਾ ਪੇੜ ਆ, ਉਹ ਉੱਗਿਆ। ਦੇਖੋ ਬੜੇ ਦਿਨਾਂ ਦਾ ਅਸੀਂ ਦੇਖ ਰਹੇ ਹਾਂ, ਅਸੀਂ ਪਹਿਲੇ ਸੋਚਿਆ ਇਹ ਕਿੱਦਾਂ ਦੇ ਅਮਰੂਦਾਂ ਦੇ ਵੱਖਰੇ ਜਿਹੇ ਪੱਤੇ ਹੋ ਗਏ ਆ, ਪਰ ਦੇਖਿਆ ਤੇ ਆਹ ਦੇਖੋ ਇਹਨੂੰ ਪਤਾ ਨਹੀਂ ਲਾਲ ਲਾਲ ਥੋੜ੍ਹੇ ਥੋੜ੍ਹੇ ਲੰਮੇ ਲੰਮੇ ਫੁੱਲ ਜਿਹੇ ਟਾਈਪ ਲੱਗ ਗਏ ਸੀ ਤੇ ਹੁਣ ਝੜ ਗਏ। ਆਹ ਦੇਖੋ, ਆਹ ਤੁਸੀਂ ਦੇਖ ਸਕਦੇ ਹੋ ਅਮਰੂਦਾਂ ਦਾ ਨਹੀਂ ਹੈ, ਹੋਰ ਕਿਸੇ ਚੀਜ਼ ਦੇ ਪੱਤੇ, ਪਤਾ ਨਹੀਂ ਕਿੱਦਾਂ ਉੱਗਿਆ, ਸਮਝ ਨਹੀਂ ਆਉਂਦੀ, ਅਸੀਂ ਸਾਰੇ ਹੈਰਾਨ। ਇਹ ਬੜੇ ਦਿਨਾਂ ਦਾ ਉੱਗਿਆ ਹੈ, ਮਤਲਬ ਇੱਦਾਂ ਹੁਣ ਤੇ ਕਾਫੀ ਟਾਹਣੀਆਂ ਇਹਦੀਆਂ ਕਾਫੀ ਖਿੱਲਰ ਗਈਆਂ, Amrood ਦੇ ਵਿੱਚ ਹੀ ਉੱਗਿਆ ਕਿਸੇ ਟਾਹਣੀ ਦੇ ਨਾਲ ਹੀ। ਇਹ ਦੇਖ ਲਓ, ਹੈ ਨਾ ਅਜੀਬ ਚੀਜ਼। ਆਹ ਦੇਖੋ ਹੁਣ ਪੈ ਹੀ ਦੂਰ ਜਾਂਦਾ, ਨਹੀਂ ਤੇ ਮੈਂ ਤੁਹਾਨੂੰ ਲਾਗਿਓਂ ਪੱਤਾ ਤੋੜ ਕੇ ਦਿਖਾਉਣਾ ਸੀ, ਇੱਥੇ ਤੱਕ ਪਹੁੰਚਦਾ ਹੀ ਨਹੀਂ ਹੱਥ।
ਕਮਾਲ ਹੋਈ ਪਈ ਹੈ। ਆਹ ਦੇਖੋ ਅਮਰੂਦਾਂ ਦੇ ਵੱਖਰੇ ਤੇ ਆਹ ਵੱਖਰੇ ਪੱਤੇ। ਆਹ ਟਾਹਣੀ ਜਿਹੜੀ ਆਹ ਵਾਲੀ, ਆਹ ਜਿਹੜੇ ਹਿੱਲ ਰਹੇ ਨਾ ਦੋਸਤੋ, ਆਹ ਵਾਲੀ ਆਹ ਲੱਗ ਗਈ ਆ, ਦੇਖੋ ਲਾਲ ਲਾਲ ਪੱਤੇ ਹੈ। ਤੇ ਅਮਰੂਦਾਂ ਦੇ ਤੁਸੀਂ ਦੇਖ ਸਕਦੇ ਹੋ ਇਦਾਂ ਦੇ ਪੱਤੇ ਹੈ। ਆਹ ਕਾਫੀ ਫੈਲੀ ਹੋਈ ਟਾਹਣੀ ਹੁਣ ਤੇ ਵੱਡੀ ਹੋ ਗਈ ਹੈ। ਹੈ ਨਾ ਦੋਸਤੋ ਕਿੰਨੀ ਅਜੀਬ ਗੱਲ, Amrood ਦੇ ਪੇੜ ਤੇ ਦੇਖ ਲਓ ਟਾਹਣੀ ਉੱਗੀ, ਕਿਸੇ ਹੋਰ ਚੀਜ਼ ਦਾ ਪੇੜ ਉੱਗ ਗਿਆ ਟਾਹਣੀ ਦੇ ਨਾਲ ਹੀ। ਇਹ ਪਤਾ ਵੀ ਕਿੱਦਾਂ ਉੱਗਿਆ? ਇਹ ਮੈਨੂੰ ਲੱਗਦਾ ਜਿਵੇਂ ਆਹ ਚਿੜੀਆਂ ਚੁੜੀਆਂ, ਕਾਂ ਕੂੰ, ਹੋਰ ਕਈ ਤਰ੍ਹਾਂ ਦੀਆਂ ਚਿੜੀਆਂ ਆ ਕੇ ਇੱਥੇ ਬਿੱਠ ਕਰ ਦਿੰਦੀਆਂ ਨਾ, ਅਤੇ ਉਹ ਜਿਵੇਂ ਆਹ ਬੀਜ ਬੂਜ ਖਾ ਲੈਂਦੀਆਂ ਨੇ ਅਤੇ ਉਹਨਾਂ ਦੇ ਪੇਟ 'ਚ ਬੀਜ ਚਲੇ ਜਾਂਦਾ, ਅਤੇ ਬੀਜ ਫਿਰ ਜਦੋਂ ਬਿੱਠਾਂ ਕਰਦੀਆਂ ਨੇ ਅਤੇ ਉਹ ਇੱਥੇ ਕੀਤੀ ਹੋਣੀ ਬਿੱਠ ਬੁੱਠ ਕਿਸੇ ਚੀਜ਼ ਦੀ, ਅਤੇ ਉਹੀ ਪੇੜ ਉੱਗ ਚੱਲਿਆ ਉਹਦੇ 'ਤੇ, ਟਾਹਣੀਆਂ ਉੱਗੀਆਂ ਉਹਦੀਆਂ ਹੀ। ਇੱਦਾਂ ਹੀ ਹੋਇਆ, ਹੋਰ ਕਿੱਦਾਂ ਹੋ ਸਕਦਾ? ਦੇਖ ਲਓ ਦੋਸਤੋ, ਉੱਥੇ ਕਿੱਦਾਂ ਬੀਜ ਚੱਲ ਜਾਣਾ ਹੋਰ ਕਿਸੇ ਦਾ, ਹੋਰ ਕਿਸੇ ਚੀਜ਼ ਦਾ। ਕਮਾਲ ਹੈ ਨਾ, ਵੇਖਿਆ ਕਿੰਨੀ ਇੰਟਰਸਟਿੰਗ ਚੀਜ਼ ਹੈ। ਮੈਂ ਤਾਂ ਜਦੋਂ ਦੇਖਦਾ ਮੈਂ ਕਿਹਾ ਹੈਰਾਨ ਹੈ ਵੀ ਯਾਰ ਕਿੱਦਾਂ ਇਹ ਚੀਜ਼ ਹੋ ਗਈ। ਫਿਰ ਬਾਅਦ 'ਚ ਦਿਮਾਗ ਲਾਇਆ ਕਿ ਇਹ ਨਾ ਇੱਥੇ ਬਹੁਤ ਪੇੜ 'ਤੇ ਬਹਿੰਦੀਆਂ ਰਹਿੰਦੀਆਂ ਤਰ੍ਹਾਂ ਤਰ੍ਹਾਂ ਦੀਆਂ ਚਿੜੀਆਂ, ਵੱਡੀਆਂ ਛੋਟੀਆਂ ਹਰ ਤਰ੍ਹਾਂ ਦੀਆਂ, ਅਤੇ ਉਹਨਾਂ ਨੇ ਕਿਤੇ ਬਿੱਠ ਬੁੱਠ ਕਰ ਦਿੱਤੀ ਅਤੇ ਬੀਜ ਜਿਹੜਾ ਇੱਥੇ ਟਿਕਿਆ ਰਿਹਾ ਅਤੇ ਉਹ ਉੱਗ ਗਿਆ ਅਤੇ ਨਾਲ ਹੀ ਪੇੜ ਦੇ ਜੁੜ ਗਿਆ। ਕਮਾਲ ਹੈ। ਹੈ ਹੀ ਉੱਪਰ, ਹੱਥ ਨਹੀਂ ਪਹੁੰਚਦਾ ਇਸ ਚੀਜ਼ 'ਤੇ। ਹਵਾ ਚੱਲ ਰਹੀ ਹੈ, ਬਹੁਤ ਹੀ ਵਧੀਆ ਲੱਗ ਰਿਹਾ ਮਾਹੌਲ। ਅਤੇ ਦੋਸਤੋ ਉਹ ਨਾ ਉੱਧਰ ਹੁਣ ਆਹ ਸਾਡੇ ਰਾ ਰਸਤੇ ਤੋਂ ਪਰੇ ਜਿਹੜਾ ਇਹ ਗੰਨਾ ਛਿੱਲਿਆ ਗਿਆ, ਪੈਲੀ ਪੁਲੀ ਵਗ ਗਈ ਹੈ। ਅਤੇ ਤੁਸੀਂ ਦੇਖ ਸਕਦੇ ਹੋ ਉਹ ਸਭ ਜੰਗਲ ਹੁਣ ਦਿਖਣ ਲੱਗ ਗਿਆ। ਸਾਡੇ ਨਾ ਪਿੰਡ ਦੇ ਆਸੇ ਪਾਸੇ ਚਾਰੇ ਪਾਸੇ ਜੰਗਲ ਹੈ, ਅਲੱਗ ਹੀ ਹੈ ਜੰਗਲ, ਜ਼ਿਆਦਾ ਦੂਰ ਨਹੀਂ, ਸਭ ਜੰਗਲ ਸਾਫ਼ ਦਿਖਣ ਲੱਗ ਗਿਆ। ਹੁਣ ਪੈਲੀ ਖੇਤ ਖਾਲੀ ਹੋ ਚੁੱਕੇ ਨੇ ਅਤੇ ਕੁਝ ਗੰਨੇ ਅਜੇ ਰਹਿ ਗਏ ਨੇ, ਸਰ ਫਿਰ ਸਭ ਖਾਲੀ ਹੋ ਜਾਣਾ, ਚਾਰੇ ਪਾਸੇ ਜੰਗਲ ਹੀ ਦਿਖਣਾ।
ਤੇ ਉੱਧਰ ਸਾਫ਼ ਸਫਾਈ ਕਰਕੇ ਦੋਸਤੋ ਮੈਂ ਹੁਣ ਲੱਗ ਗਿਆ ਪੱਠੇ ਵੱਢਣ, ਕਿਉਂਕਿ ਪੱਠਿਆਂ ਦਾ ਵੀ ਟਾਈਮ ਹੋ ਚੱਲਿਆ ਹੈ। ਬਸ ਇੱਕ ਪੰਡ ਵੱਢ ਲਾਂ ਬਰਸੀਨ ਅਤੇ ਫਿਰ ਕੁਤਰਨੇ ਆ, ਫਿਰ ਮੱਝਾਂ ਨੂੰ ਪਾਉਣੇ ਆ, ਫਿਰ ਬਸ ਸ਼ਾਮ ਨੂੰ ਹੀ ਬ੍ਰੇਕਾਂ ਲੱਗਣੀਆਂ, ਰਾਤ ਨੂੰ ਹੀ ਫਿਰ ਧਾਰਾਂ ਕੱਢਣੀਆਂ ਏ। ਮੱਝਾਂ ਨੂੰ ਪੱਠੇ ਕੁਤਰ ਕੇ ਪਾ ਕੇ ਕਾਫੀ ਟਾਈਮ ਲੱਗ ਜਾਂਦਾ ਹੈ, ਕਿਉਂਕਿ ਸਾਡੇ ਕਾਫੀ ਡੰਗਰ ਹੈਗੇ ਆ, ਅੱਠ ਦਸ ਦਸ ਕੁ ਡੰਗਰ ਹੈਗੇ ਛੋਟੇ ਵੱਡੇ ਮਿਲਾ ਕੇ। ਅਤੇ ਬਸ ਫਿਰ ਭੱਜ ਦੌੜ ਹੀ ਰਹਿਣੀ ਹੁਣ। ਬਸ ਤਿੰਨ ਵੱਜ ਚੱਲੇ ਆ ਅਤੇ ਕਰ ਲਾਂ ਫਿਰ। ਅਤੇ ਅੱਜ ਸੀ ਆਪਣਾ ਇਹ ਰੂਟੀਨ। ਅਤੇ ਥੱਕ ਗਿਆ ਸੀ ਵੈਸੇ ਮੈਂ ਬਹੁਤ ਜ਼ਿਆਦਾ, ਮਨ ਕਰ ਰਿਹਾ ਰੈਸਟ ਕਰਨ ਦਾ ਥੋੜ੍ਹਾ ਜਿਹਾ ਵੀ ਆਰਾਮ ਕਰ ਲਾਂ, ਪਰ ਟਾਈਮ ਹੀ ਨਹੀਂ ਲੱਗਾ ਆਰਾਮ ਕਰਨ ਦਾ। ਕਾਫੀ ਟਾਈਮ ਲੱਗ ਗਿਆ ਉਹ ਸਾਫ਼ ਸਫਾਈ ਕਰਨ ਲਈ। ਅਜੇ ਉੱਧਰ ਰਹਿ ਗਈ, ਉੱਧਰ ਫੇਰ ਕਰ ਲਾਂਗਾ। ਅਤੇ ਹੁਣ ਮੈਂ ਵੱਢ ਲਾਂ ਪੱਠੇ ਅਤੇ ਕਰਦੇ ਹਾਂ ਵਲੋਗ ਦਾ ਇੱਥੇ ਹੀ ਐਂਡ। ਜੇ ਵਲੋਗ ਤੁਹਾਨੂੰ ਵਧੀਆ ਲੱਗਦੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸ ਦਿਆ ਕਰੋ। ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸਪੋਰਟ ਜ਼ਰੂਰ ਕਰਿਓ ਦੋਸਤੋ। ਅਤੇ ਪੂਰਾ ਵਲੋਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਨਵੇਂ ਵਲੋਗ ਵਿੱਚ।